ਮੈਂ ਆ ਚੁੱਕਿਆ ਜੀ ਪੰਜਾਬ ਦੇ ਸੋਹਣੇ ਪਿੰਡਾਂ ਦੇ ਵਿੱਚੋਂ ਪਿੰਡ ਚਕਰ ਦੇ ਵਿੱਚ। ਤੇ ਜੇ ਤੁਸੀਂ ਵੀ ਚਕਰ ਪਿੰਡ ਦੇ ਬਾਰੇ ਜਾਣਨਾ ਚਾਹੁੰਦੇ ਆ ਤੇ ਇਸ ਪਿੰਡ ਨੂੰ ਦੇਖਣਾ ਚਾਹੁੰਦੇ ਆ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਦੇਖਿਓ ਮੇਰੇ ਨਾਲ ਨਾਲ ਤੁਸੀਂ ਇਸ ਪਿੰਡ ਦੀ ਖੂਬਸੂਰਤੀ ਤੇ ਇਸ ਪਿੰਡ ਦੇ ਬਾਰੇ ਜਾਣਿਓ ਵੀ ਕਿਵੇਂ ਇਸ ਪਿੰਡ ਨੇ ਆਪਣੇ ਆਪ ਨੂੰ ਡਿਵੈਲਪਮੈਂਟ ਕੀਤਾ ਤੇ ਕਿਵੇਂ ਇਹ ਪਿੰਡ ਚਰਚਾ ਦਾ ਵਿਸ਼ਾ ਬਣਿਆ ਰਿਹਾ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਵਿੰਦਰ, ਤੁਹਾਡੇ ਸਾਰਿਆਂ ਦਾ ਇਸ ਵੀਡੀਓ ਵਿੱਚ ਸਵਾਗਤ ਹੈ। ਤੇ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ, ਬਹੁਤ ਟਾਈਮ ਬਾਅਦ ਤੁਹਾਡੇ ਲਈ ਮੈਂ ਵੀਡੀਓ ਲੈ ਕੇ ਆਇਆ। ਕਾਫੀ ਕੰਮਕਾਜ ਸੀਗੇ, ਬਹੁਤ ਜ਼ਿਆਦਾ ਬਿਜੀ ਸੀਗੇ ਤੇ ਹੁਣ ਆਪਾਂ ਦੁਬਾਰਾ ਤੋਂ ਕਮ ਬੈਕ ਕਰ ਲਿਆ, ਸ਼ੁਰੂ ਕਰ ਲਈਆਂ ਵੀਡੀਓ। ਹੁਣ ਆਪਾਂ ਵੀਡੀਓ ਤੇ ਵੀਡੀਓ ਪਾਉਂਦੇ ਰਵਾਂਗੇ ਤੇ ਉਹਦੇ ਲਈ ਮੈਂ ਮਾਫੀ ਚਾਹੁੰਦਾ। ਤੇ ਅੱਜ ਜਿਹੜੀ ਜਗ੍ਹਾ ਤੇ ਮੈਂ ਖੜਿਆ ਵਾਂ, 2012-13 ਦੇ ਵਿੱਚ ਇਹ ਜਗ੍ਹਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ ਤੇ ਬਹੁਤ ਜ਼ਿਆਦਾ ਇਹਨੇ ਆਪਣਾ ਪੰਜਾਬ ਦੇ ਵਿੱਚ ਨਾਮ ਕਮਾਇਆ ਸੀ। ਇਹਨੇ ਆਪਣੇ ਨਾਮ ਦੇ ਝੰਡੇ ਜਿਹੜੇ ਕਿ ਪੰਜਾਬ ਦੇ ਵਿੱਚ ਗੱਡ ਦਿੱਤੇ ਸੀਗੇ। ਹਾਂਜੀ, ਮੈਂ ਖੜਿਆ ਵਾਂ ਪਿੰਡ ਚਕਰ ਦੇ ਵਿੱਚ, ਲੁਧਿਆਣਾ ਜ਼ਿਲ੍ਹੇ ਦਾ ਪਿੰਡ ਚਕਰ ਅੱਜ ਤੋਂ ਪਹਿਲਾਂ ਬਹੁਤ ਜ਼ਿਆਦਾ ਮਸ਼ਹੂਰ ਸੀਗਾ ਆਪਣੀ ਖੂਬਸੂਰਤੀ ਵਾਸਤੇ ਤੇ ਆਪਣੇ ਡਿਵੈਲਪਮੈਂਟ ਕਰਕੇ। ਪੰਜਾਬ ਦਾ ਇਹ ਉਹ ਪਿੰਡ ਸੀ ਜਿਹਨੇ ਕਿ ਬਹੁਤ ਜਲਦੀ ਤਰੱਕੀ ਕੀਤੀ ਸੀ ਉਹਨਾਂ ਟਾਈਮਾਂ ਦੇ ਵਿੱਚ। ਅੱਜ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਟਾਈਮ 2-3 ਮਹੀਨੇ ਪਹਿਲਾਂ ਸੱਕਾਂ ਵਾਲੇ ਪਿੰਡ ਦੀ ਵੀਡੀਓ ਦਿਖਾਈ ਸੀ। ਸੱਕਾਂ ਵਾਲੇ ਪਿੰਡ ਨੇ ਵੀ 2017-18 ਦੇ ਵਿੱਚ ਤਰੱਕੀ ਕਰਨੀ ਸ਼ੁਰੂ ਕੀਤੀ ਆ, ਆਪਣੇ ਆਪ 'ਚ ਸੁਧਾਰ ਲਿਆਂਦਾ, ਪਰ ਇਹ ਪਿੰਡ ਨੇ 2011 ਦੇ ਵਿੱਚ ਹੀ ਆਪਣਾ ਕੰਮ ਸ਼ੁਰੂ ਕਰਤਾ ਸੀਗਾ ਔਰ 2012-13 ਤੱਕ ਕਿ ਬਹੁਤ ਜ਼ਿਆਦਾ ਇਹਨੇ ਕੰਮ ਕੰਪਲੀਟ ਕਰ ਲਿਆ ਸੀ ਔਰ ਬਹੁਤ ਜ਼ਿਆਦਾ ਹੀ ਆਪਣੇ ਆਪ ਨੂੰ ਖੂਬਸੂਰਤ ਤੇ ਬਹੁਤ ਵਧੀਆ ਬਣਾ ਲਿਆ ਸੀ। ਤੇ ਬਹੁਤ ਸਾਰੇ ਨਿਊਜ਼ ਚੈਨਲ ਇੱਥੇ ਆਏ ਸੀ, ਬਹੁਤ ਸਾਰੇ YouTube channel ਵਗੈਰਾ ਇੱਥੇ ਵੀਡੀਓ ਬਣਾ ਕੇ ਗਏ ਆ, ਜਿਹੜੀਆਂ ਤੁਸੀਂ ਦੇਖੀਆਂ ਵਾ। ਤੇ ਮੇਰੇ ਜਿਹੜੇ ਸਬਸਕ੍ਰਾਈਬਰ ਨੇ ਤੇ ਮੈਨੂੰ ਵੀ ਲੱਗਿਆ ਕਿ ਮੈਂ ਉਹਨਾਂ ਨੂੰ ਇਹ ਪਿੰਡ ਦਿਖਾਵਾਂ। ਮੈਂ ਪਹਿਲਾਂ ਵੀ ਇਹ ਪਿੰਡ ਦੇ ਵਿੱਚ 6-7 ਵਾਰੀ ਆ ਚੁੱਕਿਆ ਵਾਂ, ਪਰ ਉਸ ਟਾਈਮ ਮੈਂ YouTube ਤੇ ਵੀਡੀਓ ਨਹੀਂ ਬਣਾਉਂਦਾ ਸੀ। ਪਰ ਅੱਜ ਮੈਂ ਸੋਚਿਆ ਤੁਹਾਨੂੰ YouTube ਤੇ ਇਸ ਪਿੰਡ ਦੀ ਜਿਹੜੀ ਖੂਬਸੂਰਤੀ ਆ ਉਹ ਦਿਖਾਵਾਂ। ਤੇ ਚਲੋ ਹੁਣ ਮੇਰੇ ਨਾਲ ਬਣੇ ਰਹੋ ਇਸ ਵੀਡੀਓ ਦੇ ਵਿੱਚ ਪੂਰੇ।
ਤੇ ਉਹੀ ਕਰਨਾ ਜੋ ਤੁਸੀਂ ਪਹਿਲਾਂ ਕਰਦੇ ਆ, ਵੀਡੀਓ ਨੂੰ ਲਾਈਕ ਕਰਨਾ ਵਾ, ਚੈਨਲ ਨੂੰ ਸਬਸਕ੍ਰਾਈਬ ਤੇ ਪਿਆਰਾ ਜਿਹਾ ਕਮੈਂਟ ਕਰਨਾ। ਅੱਗੇ ਤੁਸੀਂ ਕਿਹੜੇ ਟੌਪਿਕ ਤੇ ਵੀਡੀਓ ਮੰਗਦੇ ਆ, ਤੁਸੀਂ ਇਹ ਵੀ ਲਿਖ ਸਕਦੇ ਆ। ਤੇ ਹੁਣ ਆਪਾਂ ਚੱਲਦੇ ਆ, ਤੁਹਾਨੂੰ ਇਸ ਪਿੰਡ ਦੀ ਖੂਬਸੂਰਤੀ ਦਿਖਾਉਂਦੇ ਆ ਔਰ ਦਿਖਾਉਂਦੇ ਆ ਇਸ ਪਿੰਡ ਵਿੱਚ ਕੀ ਕੁਝ ਬਣਿਆ ਹੋਇਆ ਹੈ, ਕੀ ਕੁਝ ਨਹੀਂ ਬਣਿਆ ਹੋਇਆ। ਚਲੋ ਅੰਦਰ ਚੱਲਦੇ ਹਾਂ ਹੁਣ। ਇਸ ਝੀਲ ਦੇ ਉੱਤੇ ਇਹ ਵੀ ਲਿਖਿਆ ਕਿ ਕਿਸੇ ਵੀ ਪ੍ਰਕਾਰ ਦੇ ਨਸ਼ੇ ਵਗੈਰਾ ਕਰਕੇ ਨਹੀਂ ਅੰਦਰ ਆਣਾ ਔਰ ਸਾਫ਼ ਸਫਾਈ ਦਾ ਜਿਹੜਾ ਕਿ ਜ਼ਰੂਰੀ ਧਿਆਨ ਰੱਖਣਾ। ਵਾਕਿਆ ਹੀ ਇਸ ਪਿੰਡ ਦੀ ਸਾਫ਼ ਸਫਾਈ ਕਾਫੀ ਹੈ ਔਰ ਉਹਨਾਂ ਟਾਈਮਾਂ ਦੇ ਵਿੱਚ ਤਾਂ ਹੋਰ ਵੀ ਬਹੁਤ ਜ਼ਿਆਦਾ ਸੀ, ਜਦ ਇਸ ਨੇ ਆਪਣੇ ਆਪ ਨੂੰ ਦੁਨੀਆ ਤੇ ਮਸ਼ਹੂਰ ਕੀਤਾ ਸੀ। ਤੇ ਆਹ ਦੇਖੋ ਜੀ, ਇਸ ਪਿੰਡ ਦਾ ਦੱਸਿਆ ਵੀ ਕਿਹੜੇ ਟਾਈਮਾਂ ਦੇ ਵਿੱਚ ਇਹ ਜਿਹੜੀ ਬਣੀ ਆ ਝੀਲ ਵਗੈਰਾ। ਇਹ ਬੈਠਣ ਨੂੰ ਵੀ ਬਣਾਏ ਗਏ ਆ ਤੇ ਸਾਰਾ ਕੁਝ ਇੱਥੇ ਹੈ। ਇਸ ਸਾਈਡ ਵੀ ਆਪਾਂ ਚੱਲਾਂਗੇ। ਇਹ ਸਾਈਡ ਵੀ ਬੱਚਿਆਂ ਦੇ ਝੂਲਣ ਵਾਸਤੇ ਝੂਲੇ ਵਗੈਰਾ ਬਣਾਏ ਹੋਏ ਆ, ਰਸਤਾ ਬਣਾਏ ਹੋਏ ਆ ਜਿਹੜੇ ਕਿ ਵਿੱਚ ਵਿਚਕਾਰ ਝੀਲਾਂ ਵਾ ਇਹ ਬਣਾਈਆਂ ਤਾਂ ਕਿ ਤੁਸੀਂ ਸੈਰ ਵਗੈਰਾ ਕਰ ਸਕੋ। ਤੇ ਪੰਜਾਬ ਦਾ ਕਹਿੰਦੇ ਪਹਿਲਾ ਪਿੰਡ ਸੀ ਜਿਹਦੇ ਵਿੱਚ ਸੀਵਰੇਜ ਵਗੈਰਾ ਪਏ ਸੀਗੇ। ਤੇ ਆ ਤੁਸੀਂ ਦੇਖ ਸਕਦੇ ਹੋ ਡਸਟਬਿਨ ਵਗੈਰਾ ਲੱਗੇ ਹੋਏ ਆ ਇੱਥੇ। ਤੇ ਆ ਜੀ ਝੀਲ, ਉਹ ਵਿੱਚ ਇੱਕ ਟਾਪੂ ਬਣਾਇਆ ਹੋਇਆ ਵਾ, ਦੇਖੋ ਉਹਦੇ ਤੇ ਦਰਖਤ ਵੀ ਲੱਗੇ ਹੋਏ। ਚਾਰੇ ਪਾਸੇ ਆਲੇ ਦੁਆਲੇ ਪਾਣੀ ਆ ਤੇ ਵਿਚਾਲੇ ਇੱਕ ਟਾਪੂ ਬਣਾਇਆ ਹੋਇਆ ਵਾ, ਵਿੱਚ ਹੋਵੇ ਵਧੀਆ ਜਿਹਾ ਦਰਖਤ ਵੀ ਲੱਗੇ ਹੋਏ ਨੇ, ਪੇੜ ਪੌਦੇ ਵੀ, ਸਾਰਾ ਸਿਸਟਮ ਹੈ। ਔਰ ਉਸ ਸਾਈਡ ਕੈਮਰੇ 'ਚ ਦਿਖਦੀਆਂ ਨਹੀਂ ਹੋਣੀਆਂ, ਬਤਖ ਵਗੈਰਾ ਵੀ ਨੇ। ਇਹ ਕਿਸ਼ਤੀਆਂ ਵੀ ਛੱਡੀਆਂ ਹੋਈਆਂ ਵਾ। ਦੇਖ ਸਕਦੇ ਆ। ਤੇ ਇਹ ਝੀਲ ਹੈ ਉਹ ਸਾਰਾ, ਤੁਸੀਂ ਦੇਖੋ ਕਿੰਨੀ ਖੂਬਸੂਰਤ ਔਰ ਬਹੁਤ ਜ਼ਿਆਦਾ ਵਧੀਆ ਬਣਾਈ ਹੋਈ ਹੈ ਇਹ। ਇਸ ਸਾਈਡ ਦੇ ਇਹ ਕਿਸ਼ਤੀਆਂ ਛੱਡੀਆਂ ਹੋਈਆਂ ਨੇ।
ਤਿੰਨ ਕਿਸ਼ਤੀਆਂ ਇੱਥੇ ਅਲੱਗ-ਅਲੱਗ ਟਾਈਪ ਦੀਆਂ, ਤੁਸੀਂ ਇੱਥੇ ਆ ਸਕਦੇ ਆ। ਇੱਥੋਂ ਟਿਕਟ ਮਿਲਦੀ ਹੈ, ਜਿਹੜੀ ਉਹ ਕੰਟੀਨ ਹੈ, ਤੇ ਤੁਸੀਂ ਜਿਹੜਾ ਕਿ ਇੱਥੇ ਫਿਰ ਉਸ ਤੇ ਜਾ ਸਕਦੇ ਆ, ਅੰਦਰ ਇੰਜੋਏ ਕਰ ਸਕਦੇ ਆ, ਆਪਣਾ ਗੇੜੇ ਵਗੈਰਾ ਤੁਸੀਂ ਕੱਢ ਸਕਦੇ ਆ। ਤੇ ਪਰ ਮਤਲਬ ਕਿ ਜਿਹੜੀ ਉਹ ਕੰਟੀਨ ਹੈ, ਕਹਿੰਦੇ ਕਿ ਉਹ ਕੰਟੀਨ ਦੇ ਵਿੱਚ ਵੀ ਡਿਊਟੀ ਲੱਗੀ ਹੋਈ ਹੈ। ਉਸ ਕੰਟੀਨ ਦਾ ਜਿਹੜਾ ਵੀ ਖਰਚਾ ਉਹ ਪਿੰਡ ਦੇ ਵਿਕਾਸ ਦੇ ਉੱਪਰ ਹੀ ਲੱਗਦਾ ਵਾ। ਤੇ ਬਹੁਤ ਵਧੀਆ ਪਿੰਡ ਹੈ, ਇੱਕ ਪਿੰਡ ਵਾਸਤੇ ਇੰਨਾ ਉਪਰਾਲਾ ਕਰਨਾ ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਆ ਕਿ ਇੱਕ ਪਿੰਡ ਲਈ ਇੰਨੀ ਵਧੀਆ ਚੀਜ਼ਾਂ ਬਣਾਉਣੀਆਂ ਤੇ ਇੰਨੀ ਸਾਫ਼ ਸਫਾਈ ਰੱਖਣਾ। ਇਸ ਪਿੰਡ ਨੇ ਬਹੁਤ ਵਿਕਾਸ ਕੀਤਾ ਤੇ ਬੋਲਦੇ ਕਿ ਜਿਹੜੇ ਇਸ ਪਿੰਡ ਦੇ NRI ਵੀਰ ਹੈ, ਉਹਨਾਂ ਨੇ ਇਹ ਕੰਮ ਜਿਹੜਾ ਕੀਤਾ ਕੀ ਹੈ ਕਿ ਉਹਨਾਂ ਨੇ ਸੋਚਿਆ ਸੀ ਕਿ ਇਸ ਪਿੰਡ ਨੂੰ ਇਸ ਲੈਵਲ ਦਾ ਬਣਾਉਣਾ, ਤੇ ਹੋਰ ਵੀ ਪੂਰੇ ਪਿੰਡ ਨੇ ਸਾਥ ਦਿੱਤਾ ਵਾ। ਸਾਰੇ ਪਿੰਡ ਨੇ, ਕੋਈ ਅਮੀਰ ਗਰੀਬ, ਸਾਰੇ ਪਿੰਡ ਨੇ ਜਿਹੜੇ ਕਿ ਇਸ ਪਿੰਡ ਨੂੰ ਵਧੀਆ ਬਣਾਉਣ ਦੇ ਵਿੱਚ ਮਦਦ ਕੀਤੀ ਆ। ਤੇ ਉਹਨਾਂ ਟਾਈਮਾਂ ਦੇ ਵਿੱਚ ਅੱਜ ਵੀ ਇਸ ਪਿੰਡ ਦਾ ਨਾਂ ਬੋਲਦਾ ਵਾ, ਜਿਹੜਾ ਕਿ ਇਹ ਪਿੰਡ ਸੋਹਣੇ, ਜਿੰਨੇ ਪੰਜਾਬ ਦੇ ਵਧੀਆ ਪਿੰਡ ਆ ਉਹਨਾਂ ਵਿੱਚੋਂ ਇੱਕ ਪਿੰਡ, ਪਿੰਡ ਚਕਰ ਵੀ ਆਉਂਦਾ ਵਾ ਤੇ ਬਹੁਤ ਵਧੀਆ ਪਿੰਡ ਹੈ। ਆ ਜਿਹੜੇ ਕਿ ਇੱਥੇ ਇੱਧਰ ਝੀਲ ਹੈ, ਇੱਧਰ ਝੀਲ ਆ ਔਰ ਸਾਹਮਣੇ ਵੱਡੀ ਝੀਲ ਹੈ ਜਿਹ 'ਚ ਕਿਸ਼ਤੀਆਂ ਛੱਡੀਆਂ ਵਾ। ਤੇ ਬਹੁਤ ਵਧੀਆ ਲੱਗਦਾ ਵਾ ਇੱਥੋਂ ਦਾ ਮਾਹੌਲ ਤੇ ਇੱਥੋਂ ਦਾ ਨੇਚਰ ਆ ਕੇ। ਤੇ ਤੁਸੀਂ ਵਧੀਆ ਇੱਥੋਂ ਗੇੜੇ ਕੱਢ ਸਕਦੇ ਆ, ਸਾਰਾ ਕੁਝ ਕਰ ਸਕਦੇ ਆ ਤੇ ਆਲੇ ਦੁਆਲੇ ਤੁਰ ਫਿਰ ਸਕਦੇ ਆ। ਉਹ ਵੀ ਰਸਤਾ ਬਣਾਇਆ ਹੋਇਆ ਵਾ, ਇੱਧਰ ਵੀ ਰਸਤਾ ਸਭ ਹੈ। ਤੇ ਆ ਸੋਲਰ ਸਿਸਟਮ ਲੱਗਿਆ ਹੋਇਆ ਵਾ, ਉਹ ਟੁੱਲੂ ਪੰਪ ਵਗੈਰਾ ਲੱਗਿਆ ਹੋਇਆ, ਮੋਟਰ ਲੱਗੀ ਆ ਤਾਂ ਕਿ ਪਾਣੀ ਵਗੈਰਾ ਚੇਂਜ ਕਰਨ ਵਾਸਤੇ, ਬਦਲਣ ਵਾਸਤੇ। ਦੇਖੋ ਤੁਸੀਂ ਕਿ ਬਹੁਤ ਜ਼ਿਆਦਾ ਵਧੀਆ ਸਿਸਟਮ ਮੈਨੂੰ ਤਾਂ ਲੱਗਿਆ ਇਸ ਪਿੰਡ ਦਾ ਕਿ ਇੱਥੇ ਵਧੀਆ। ਤੇ ਤੁਸੀਂ ਵੀ ਕਿਤੋਂ ਇਹ ਪਿੰਡ ਕੋਲ ਦੀ ਲੰਘਦੇ ਆ, ਬੱਧਨੀ ਕਲਾਂ ਦੇ ਕੋਲ ਹੀ ਪੈ ਜਾਂਦਾ ਇਹ ਪਿੰਡ, ਬੱਧਨੀ ਕਲਾਂ ਲੋਪੋ, ਲੋਪੋ ਦੇ ਨਾਲ ਹੀ ਆ ਚੱਕਰ। ਤੇ ਇੱਥੇ ਹੋ ਕੇ ਜ਼ਰੂਰ ਜਾਇਓ ਤੇ ਦੇਖਿਓ ਇਸ ਪਿੰਡ ਦੀ ਖੂਬਸੂਰਤੀ। ਤੇ ਇਸ ਪਿੰਡ ਦੇ ਜਿੰਨੇ ਵੀ ਚੌਂਕ ਆ, ਹਰ ਚੌਂਕ ਦੇ ਵਿੱਚ ਬੈਠਣ ਨੂੰ ਵਧੀਆ ਚੀਜ਼ ਬਣਾਇਆ ਹੋਇਆ ਵਾ, ਸਾਰਾ ਕੁਝ ਇੱਥੇ ਬੈਠਣ ਨੂੰ ਵੀ ਤੁਸੀਂ ਆਰਾਮ ਕਰ ਸਕਦੇ ਆ, ਸਾਰਾ ਕੁਝ ਬਹੁਤ ਵਧੀਆ ਬਣਾਇਆ ਹੋਇਆ ਹੈ ਪਿੰਡ ਨੇ। ਜਿਹੜੇ ਕਿ ਚੌਂਕ ਵਗੈਰਾ ਵੀ ਸਾਫ਼ ਸੁਥਰੇ ਆ ਤੇ ਬਹੁਤ ਜ਼ਿਆਦਾ ਜਿਹੜੇ ਪੇੜ ਪੌਦੇ ਲਾਏ ਹੋਏ ਆ ਇਸ ਪਿੰਡ ਨੇ, ਆਪਣੇ ਦਰਖਤ ਵਗੈਰਾ ਬਹੁਤ ਜ਼ਿਆਦਾ ਲਾਏ ਆ। ਹਰਿਆ ਭਰਿਆ ਪਿੰਡ ਆ ਜਿਹੜਾ ਕਿ ਇਹ ਪਿੰਡ ਹੈ। ਤੇ ਚਲੋ ਹੁਣ ਆਪਾਂ ਤੁਹਾਨੂੰ ਉੱਧਰ ਲੈ ਕੇ ਚੱਲਦੇ ਹਾਂ ਜਿੱਥੇ ਬੱਚਿਆਂ ਦੇ ਝੂਲੇ ਵਗੈਰਾ ਵਾ, ਉਹ ਦਿਖਾਉਂਦੇ ਆ। ਤੇ ਆਪਾਂ ਇਹ ਪੰਜਾਬ ਦਾ ਕਹਿੰਦੇ ਪਹਿਲਾ ਪਿੰਡ ਸੀਗਾ ਜਿਹਨੇ ਕਿ ਸਭ ਤੋਂ ਪਹਿਲਾਂ ਸੀਵਰੇਜ ਵਗੈਰਾ ਪਾਏ ਸੀਗੇ। ਇਸ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸੀਵਰੇਜ ਵਗੈਰਾ ਇੱਥੇ ਪਏ ਸੀਗੇ। ਤੇ ਚਲੋ ਆਪਾਂ ਹੁਣ ਉਸ ਸਾਈਡ ਚੱਲਦੇ ਹਾਂ।
ਆ ਵਾ ਜੀ ਇਸ ਪਿੰਡ ਦਾ ਪੰਚਾਇਤ ਘਰ। ਜਿਵੇਂ ਕਿਸੇ ਦੀ ਕੋਈ ਰਾਤ ਬਰਾਤੇ ਗੱਡੀ ਖਰਾਬ ਹੋ ਜਾਏ ਜਾਂ ਕੁਛ ਹੋ ਜਾਏ ਤੇ ਉਹਨੂੰ ਇੱਥੇ ਰਹਿਣ ਵਾਸਤੇ ਕਮਰਾ ਵੀ ਦੇ ਦਿੰਦੇ ਆ। ਜਿਵੇਂ ਕਿ ਸੱਕਾਂ ਵਾਲੀ ਪਿੰਡ ਦਾ ਸਿਸਟਮ ਸੀਗਾ, ਉਵੇਂ ਹੀ ਇੱਥੇ ਕਮਰਾ ਵੀ ਤੁਸੀਂ ਲੈ ਸਕਦੇ ਆ। ਆਹ ਉਹੀ ਝੀਲ ਆ ਜੀ ਜਿਹੜੀ ਤੇ ਮੈਂ ਤੁਹਾਨੂੰ ਦਿਖਾ ਕੇ ਆਇਆ ਉਧਰਲੀ ਸਾਈਡੋਂ। ਤੇ ਝੀਲ ਦੇ ਨਾ ਆਲੇ ਦੁਆਲੇ ਰਸਤਾ ਬਣਿਆ ਹੋਇਆ ਵਾ, ਆ ਦੇਖ ਰਹੇ ਨਾ ਤੁਰਨ ਫਿਰਨ ਦਾ। ਤੇ ਸਾਰੇ ਰਸਤੇ ਤੇ ਨਾ ਉਹ ਦਰਖਤ ਵਗੈਰਾ ਲੱਗੇ ਹੋਏ ਆ। ਤੇ ਜਿੰਨੇ ਪਿੰਡ ਦੇ ਮੋੜ ਆ ਜਾਂ ਚੌਂਕ ਆ, ਹਰ ਜਗ੍ਹਾ ਨਾ ਇਹਨੇ ਬੈਠਣ ਨੂੰ ਬੈਂਚ ਵਗੈਰਾ ਲਾਏ ਹੋਏ ਆ ਵੀ ਤੁਸੀਂ ਆਰਾਮ ਕਰ ਸਕਦੇ ਆ, ਬੈਠ ਸਕਦੇ ਆ ਇੱਦਾਂ ਇਸ ਚੀਜ਼ ਨੂੰ। ਤੇ ਚਲੋ ਦਿਖਾਉਣਾ ਤੁਹਾਨੂੰ ਹੋਰ ਵੀ ਉੱਧਰ। ਆ ਚੁੱਕਿਆ ਜੀ ਆਪਾਂ ਬਾਬੇ ਕੀ ਪੱਤੀ ਝੀਲ। ਇਸ ਪਿੰਡ ਦੀ ਇਹ ਦੂਸਰੀ ਝੀਲ ਹੈ ਜਿਹੜੀ ਕਿ ਦੂਸਰੀ ਸਾਈਡ ਤੇ ਆ। ਇੱਥੇ ਵੀ ਤੁਸੀਂ ਦੇਖੋ, ਬੜਾ ਹੀ ਖੂਬਸੂਰਤ ਜਿਹੜਾ ਕਿ ਨਜ਼ਾਰਾ ਬਣਿਆ ਹੋਇਆ ਵਾ। ਪਾਣੀ ਵਗੈਰਾ ਦੀ ਵਿਵਸਥਾ ਇੱਥੇ ਵੀ ਕੀਤੀ।
ਆ ਇੱਥੇ ਖੂਹ ਬਣਾਏ ਹੋਏ ਆ ਤਾਂ ਕਿ ਜਿਹੜਾ ਪਾਣੀ ਨੂੰ ਦੁਬਾਰਾ ਯੂਜ਼ ਕੀਤਾ ਜਾ ਸਕੇ। ਜਿਵੇਂ ਕਿ ਪਾਣੀ, ਗੰਦਾ ਪਾਣੀ ਇੱਕ ਜਗ੍ਹਾ ਇਕੱਠਾ ਹੁੰਦਾ ਤੇ ਫਿਰ ਉਸ ਨੂੰ ਦੋ ਤਿੰਨ ਹਿੱਸਿਆਂ 'ਚ ਵੰਡ ਕੇ ਉਹਨੂੰ ਸਾਫ਼ ਕਰਕੇ ਤੇ ਪੇੜ ਪੌਦਿਆਂ, ਦਰਖਤਾਂ ਨੂੰ ਲਾਇਆ ਜਾਂਦਾ, ਉਹਨੂੰ ਦੁਬਾਰਾ ਯੂਜ਼ ਕੀਤਾ ਜਾਂਦਾ ਵਾ।
ਤੇ ਇਹ ਆ ਜੀ ਬਾਬੇ ਕੀ ਪੱਤੀ ਝੀਲ, ਤੇ ਜਿਹੜੀ ਕਿ ਤੁਹਾਨੂੰ ਆਪਾਂ ਦਿਖਾਇਆ, ਇਹ ਵੀ ਚੱਕਰ ਪਿੰਡ ਦੇ ਵਿੱਚ ਹੀ ਹੈ। ਇਸ ਪਿੰਡ ਦੇ ਵਿੱਚ ਤਿੰਨ ਝੀਲਾਂ ਨੇ ਟੋਟਲ, ਜਿਹੜੀਆਂ ਕਿ ਮੇਨ ਝੀਲ, ਬਾਬੇ ਕੀ ਪੱਤੀ ਝੀਲ ਤੇ ਇੱਕ ਪਿੱਪਲੀ ਵਾਲੀ ਝੀਲ। ਉੱਥੇ ਵੀ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਉਹ ਵੀ ਦਿਖਾਵਾਂ। ਤੇ ਇਸ ਜਗ੍ਹਾ ਤੇ ਸਾਰੇ ਪਿੰਡ ਦਾ ਪਾਣੀ ਇੱਥੇ ਇਕੱਠਾ ਹੁੰਦਾ ਵਾ, ਜਿਹੜਾ ਕਿ ਆਪਾਂ ਯੂਜ਼ ਕਰਦੇ ਹਾਂ ਪਾਣੀ, ਆਪਾਂ ਗੰਦਾ ਕਹਿ ਦਈਏ, ਨਹਾਉਣ ਵਾਲਾ ਕਹਿ ਦਈਏ, ਬਰਤਨ ਧੋਣ ਵਾਲਾ, ਉਹ ਪਾਣੀ ਕੀ ਇਸ ਜਗ੍ਹਾ ਤੇ ਯੂਜ਼ ਜਿਹੜਾ ਕਿ ਹੁੰਦਾ, ਉਹ ਇਸ ਜਗ੍ਹਾ ਤੇ ਇਕੱਠਾ ਹੁੰਦਾ ਤੇ ਦੁਬਾਰਾ ਉਸ ਪਾਣੀ ਨੂੰ ਸਾਫ਼ ਕਰਕੇ, ਫਿਲਟਰ ਕਰਕੇ ਤੇ ਉਹ ਜਿਹੜਾ ਕਿ ਪੇੜ ਪੌਦਿਆਂ ਨੂੰ ਲਾਇਆ ਜਾਂਦਾ। ਤੇ ਬਹੁਤ ਸਾਰੇ ਪੇੜ ਪੌਦੇ ਇਸ ਪਿੰਡ ਦੇ ਵਿੱਚ ਲੱਗੇ ਹੋਏ ਨੇ। ਤੇ ਇਸ ਪਾਰਕ 'ਚ ਵੀ ਬੱਚਿਆਂ ਦੇ ਝੂਲੇ ਵਗੈਰਾ ਲੱਗੇ ਹੋਏ ਨੇ। ਤੇ ਕਾਫੀ ਵਧੀਆ ਪਿੰਡ ਆ ਯਾਰ, ਹਰਿਆ ਭਰਿਆ ਪਿੰਡ ਆ। ਤੁਸੀਂ ਦੇਖੋ ਇੱਧਰ ਕਬੂਤਰ ਬੈਠੇ ਹੋਏ ਨੇ ਇਸ ਸਾਈਡ। ਓਏ, ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਦੇ ਕੋਲੇ ਜਾਣ ਦੀ, ਜੇ ਉਹਨਾਂ ਉੱਡਣ ਨਾ ਤਾਂ ਐਵੇਂ ਮੇਰੇ ਕਾਰਨ ਕਿਤੇ ਉਹ ਖਰਾਬ ਨਾ ਹੋ ਜਾਣ। ਆ ਵੀ ਕੁਛ ਇੱਥੇ, ਓਏ ਉੱਡ ਗਏ, ਉੱਡ ਗਏ, ਓਏ ਓਏ ਉੱਡ ਰਿਹਾ ਯਾਰ। ਚਲੋ ਆਪਾਂ ਡਿਸਟਰਬ ਨਹੀਂ ਕਰਨਾ ਉਹਨਾਂ ਨੂੰ ਦੁਬਾਰਾ। ਚਲੋ ਹੈ ਨਹੀਂ। ਔਰ ਚੱਕਰ ਪਿੰਡ ਵਾਸਤੇ ਬਹੁਤ ਹੀ ਜ਼ਿਆਦਾ ਚੰਗੀ ਗੱਲ ਆ ਕਿ ਇਹਨੇ ਤਿੰਨ ਤਿੰਨ ਝੀਲਾਂ ਬਣਾਈਆਂ ਵਾ। ਇੱਕ ਉਹ ਮੇਨ ਕਿਸ਼ਤੀਆਂ ਵਾਲੀ ਝੀਲ, ਦੂਸਰੀ ਜਿਹੜੀ ਕਿ ਬਾਬੇ ਕੀ ਪੱਤੀ, ਔਰ ਤੀਸਰੀ ਇਹ ਪਿੱਪਲੀ ਵਾਲੀ ਝੀਲ। ਝੀਲ ਹੈ ਤੇ ਦਿਖਾਈ ਹੋਈ ਤੁਹਾਨੂੰ। ਇੱਥੇ ਵੀ ਉਹ ਜਿਹੜਾ ਕਿ ਵਿਚਾਲੇ ਟਾਪੂ ਬਣਾਇਆ ਹੋਇਆ ਇਸ ਝੀਲ ਤੇ ਵੀ, ਆਸੇ-ਪਾਸੇ ਪਾਣੀ ਤੇ ਵਿਚਾਲੇ ਟਾਪੂ ਜਿਹਾ ਬਣਾਇਆ ਹੋਇਆ ਵਾ। ਤੇ ਇਸ ਸਾਈਡ ਨੂੰ ਆਪਾਂ ਚੱਲਦੇ ਆਂ, ਦਿਖਾਣਾ ਤੁਹਾਨੂੰ ਅੱਗੇ ਹੋਰ ਇਹ ਝੀਲ ਦਾ ਨਜ਼ਾਰਾ। ਤੇ ਕਾਫੀ ਮਤਲਬ ਕਿ ਬੱਚਿਆਂ ਦਾ ਜਿਹੜਾ ਗਰਾਊਂਡ ਆ, ਉਹ ਵੀ ਇਸ ਪਿੰਡ ਨੇ ਸੁਧਾਰਿਆ ਵਾ। ਇੱਕ NRI park ਵੀ ਹੈ ਇਸ ਪਿੰਡ ਦੇ ਵਿੱਚ। ਆਹ ਉਹੀ ਸਿਸਟਮ ਆ ਜਿਹੜਾ ਕਿ ਪਾਣੀ ਵਗੈਰਾ ਨੂੰ ਠੀਕ ਕੀਤਾ ਜਾਂਦਾ, ਇੱਥੇ ਸਾਫ਼ ਕੀਤਾ ਜਾਂਦਾ ਵਾ ਜਿਹੜਾ ਕਿ ਯੂਜ਼ ਪਾਣੀ ਹੁੰਦਾ ਵਾ। ਇਹ ਆ ਪਿੱਪਲੀ ਵਾਲੀ ਝੀਲ। ਤੇ ਜਿਵੇਂ ਸਾਰੀਆਂ ਝੀਲਾਂ ਵਾ ਨਾ, ਇੱਥੇ ਚੱਕਰ ਪਿੰਡ ਦੀਆਂ ਤਿੰਨਾਂ ਤੇ ਹੀ ਇਹੀ ਸਿਸਟਮ ਹੈ। ਇੱਧਰ ਵੀ ਪਾਣੀ ਆ, ਇੱਧਰ ਵੀ ਪਾਣੀ ਹੈ। ਉਹੀ ਦੋ ਤਿੰਨ ਅਲੱਗ-ਅਲੱਗ ਰਸਤੇ ਬਣਾਏ ਆ, ਸ਼ਾਇਦ ਇਹ ਪਾਣੀ ਨੂੰ ਸਾਫ਼ ਕਰਨ ਦਾ ਕੋਈ ਸਿਸਟਮ ਹੈ ਇਹਨਾਂ ਦਾ ਕਿ ਗੰਦਾ ਪਾਣੀ ਇੱਕ ਜਗ੍ਹਾ ਇਕੱਠਾ ਹੁੰਦਾ, ਫਿਰ ਉਹਨੂੰ ਇਹ ਸਾਫ਼ ਕਰਦੇ ਆ ਔਰ ਦੁਬਾਰਾ ਯੂਜ਼ ਕਰਦੇ। ਤੇ ਕਾਫੀ ਵਧੀਆ ਗੱਲ ਆ ਯਾਰ ਇਸ ਪਿੰਡ ਦੀ। ਦੇਖੋ ਤੁਸੀਂ ਨਜ਼ਾਰਾ। ਇਹ ਤੀਸਰੀ ਝੀਲ ਆ ਜੀ ਇਸ ਪਿੰਡ ਦੀ। ਤੇ ਮੈਨੂੰ ਦਿਓ ਜੀ ਹੁਣ ਇਜਾਜ਼ਤ, ਤੇ ਮੈਂ ਤੁਹਾਨੂੰ ਜਿਹੜੀਆਂ ਕਿ ਚੱਕਰ ਪਿੰਡ ਦੀ ਸੈਰ ਕਰਾਈ ਹੈ ਤੇ ਕਾਫੀ ਚੀਜ਼ਾਂ ਰਹਿ ਗਈਆਂ। ਇੱਕ ਬਾਕਸਿੰਗ ਕਲੱਬ ਵੀ ਹੈ, ਬੱਚਿਆਂ ਨੂੰ ਬਾਕਸਿੰਗ ਵੀ ਸਿਖਾਈ ਜਾਂਦੀ ਹੈ ਇੱਥੇ, ਸਪੋਰਟਸ। ਤੇ NRI park ਨਹੀਂ ਤੁਹਾਨੂੰ ਦਿਖਾ ਪਾਇਆ ਮੈਂ। ਤੇ ਹੋਰ ਵੀ ਕਾਫੀ ਚੀਜ਼ਾਂ ਜਿਹੜੇ ਕਿ ਪਿੰਡ ਦੇ ਚੌਂਕ ਆ, ਜਿਵੇਂ ਕਿ ਪਿੰਡ ਦਾ ਬੱਸ ਅੱਡਾ, ਉੱਥੇ ਬੈਠਣ ਦੀ ਬਹੁਤ ਜ਼ਿਆਦਾ ਵਧੀਆ ਵਿਵਸਥਾ ਕੀਤੀ ਗਈ ਆ। ਪਾਣੀ ਦੀ, ਬੈਠਣ ਦੀ ਬਹੁਤ ਵਧੀਆ, ਛੱਤਾਂ ਵਗੈਰਾ ਬਹੁਤ ਵਧੀਆ, ਉਹ ਬੱਸ ਅੱਡੇ ਜਿਹੇ ਬਣਾਏ ਇਹਨਾਂ ਨੇ। ਹਰ ਚੌਂਕ ਵਗੈਰਾ ਬਹੁਤ ਵਧੀਆ ਬਣਾਇਆ, ਬੈਂਚ ਵਗੈਰਾ ਲੱਗੇ ਹੋਏ ਆ। ਤੇ ਦਰਖਤ ਤਾਂ ਬਹੁਤ ਜ਼ਿਆਦਾ ਲੱਗਿਆ ਇਸ ਪਿੰਡ ਦੇ ਵਿੱਚ, ਤੇ ਬਹੁਤ ਜ਼ਿਆਦਾ ਦਰਖਤ ਵਗੈਰਾ ਲੱਗੇ ਹੋਏ ਆ। ਤੇ ਕੋਈ ਨਹੀਂ, ਮਿਲਦੇ ਆ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ ਜੀ, ਮਿਹਰਬਾਨੀ, ਗਲਤੀ ਫਲਤੀ ਨੂੰ ਮਾਫ ਕਰਿਓ ਜੀ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਪਿਆਰਾ ਜਿਹਾ ਜ਼ਰੂਰ ਕਰਦੇ ਰਿਹਾ ਕਰੋ।